ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਹੋਵੋਗੇ। ਤੇ ਤੁਸੀਂ ਪਿਛਲੀ ਆਪਣੀ ਪਸ਼ਮੀਨੇ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ। ਹੋਪ ਸੋ ਤੁਸੀਂ ਆਪਣੀ ਅਗਲੀ ਕੋਲੇਕਸ਼ਨ ਨੂੰ ਵੀ ਬਹੁਤ ਪਿਆਰ ਦਿਓਗੇ। ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਹੈ ਨਾਲ ਦੀ ਨਾਲ ਮਿਲ ਸਕੇ ਤੇ ਤੁਸੀਂ ਆਪਣੀ ਵੀਡੀਓ ਨੂੰ ਜਾ ਕੇ ਚੈੱਕ ਆਊਟ ਕਰ ਸਕੋ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਕੋਲੇਕਸ਼ਨ ਕਿੱਦਾਂ ਦੀ ਲੱਗਦੀ ਹੈ। ਤੇ ਆਪਣੀ ਜਿਹੜੀ ਅੱਜ ਵਾਲੀ ਕੋਲੇਕਸ਼ਨ ਹੈ, ਇਹ ਆਪਾਂ ਤੁਹਾਨੂੰ ਕੁਝ ਪ੍ਰਿੰਟਡ ਸੂਟ ਨੇ ਜਿਹੜੇ ਥੋੜੇ ਪਾਰਟੀ ਵੇਅਰ ਲੁੱਕ ਵਾਲੇ ਹੈ, ਥੋੜੇ ਕੈਜੂਅਲ, ਮੀਨਸ ਕਿ ਤੁਸੀਂ ਆਉਣ ਜਾਣ 'ਚ, ਛੋਟੇ ਮੋਟੇ ਕਿਤੇ ਫੰਕਸ਼ਨਸ 'ਚ ਵੇਅਰ ਕਰ ਸਕਦੇ ਹੋ। ਆਪਾਂ ਤੁਹਾਨੂੰ ਉੱਦਾਂ ਦੀ ਕੁਝ ਮਿਕਸ ਮੈਚ ਦੀ ਕੋਲੇਕਸ਼ਨ ਸ਼ੋ ਕਰ ਰਹੇ ਹਾਂ। ਇਹਦੇ ਵਿੱਚ ਜਿਹੜੇ ਸਾਰੇ ਸਟੱਫ ਨੇ ਉਹ ਵੀ ਸਭ ਸੂਟਸ ਦੇ ਡਿਫਰੈਂਟ ਹੋਣਗੇ ਤੇ ਜਿਹੜੇ ਇਹਨਾਂ ਦੇ ਪ੍ਰਾਈਸ ਨੇ ਉਹ ਵੀ ਸਾਰਿਆਂ ਦੇ ਡਿਫਰੈਂਟ ਹੋਣਗੇ। ਤੁਹਾਨੂੰ ਜਿਹੜਾ ਵੀ ਇਹਦੇ ਵਿੱਚ ਸੂਟ ਪਸੰਦ ਹੋਊਗਾ, ਤੁਸੀਂ ਆਪਾਂ ਨੂੰ ਸਕਰੀਨਸ਼ਾਟ ਲੈ ਕੇ WhatsApp ਕਰਨਾ ਹੈ ਤਾਂ ਤੇ ਆਪਾਂ ਨੂੰ ਪ੍ਰਾਈਸ ਪੁੱਛ ਕੇ ਆਰਡਰ ਕਨਫਰਮ ਕਰਨਾ ਹੈ। ਆਪਣਾ ਐਡਰੈਸ ਸੈਂਡ ਕਰਕੇ ਤੁਸੀਂ ਆਪਣੇ ਘਰੇ ਬੈਠ ਕੇ ਸੂਟ ਨੂੰ ਜਿਹੜਾ ਮੰਗਵਾ ਸਕਦੇ ਹੋ, ਠੀਕ ਹੈ? ਤੁਹਾਨੂੰ ਆਪਾਂ ਨੰਬਰ ਹੈ ਜਿਹੜਾ ਉੱਪਰ ਸ਼ੋ ਕਰ ਦਾਂਗੇ, ਛੇ ਦੋ ਅੱਠ ਤਿੰਨ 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 ਦੋ ਛੇ ਜ਼ੀਰੋ ਜ਼ੀਰੋ ਆਪਣਾ ਨੰਬਰ ਹੈ ਤੇ ਉੱਪਰ ਵੀ ਤੁਹਾਨੂੰ ਆਪਾਂ ਸ਼ੋ ਕਰ ਦਾਂਗੇ। ਉਸ ਨੰਬਰ ਤੇ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਤੇ ਜਿਹੜੀ ਆਪਣੀ ਬੁਟੀਕ ਹੈ ਉਹ ਹੈਗੀ ਹੈ ਸੁਨਾਮ, ਤੁਸੀਂ ਵਿਜ਼ਿਟ ਕਰਕੇ ਵੀ ਬਾਈ ਕਰ ਸਕਦੇ ਹੋ। ਸੋ ਆਪਣਾ ਜਿਹੜੀ ਫਰਸਟ ਸੂਟ ਹੈ, ਦੇਖੋ ਬਹੁਤ ਹੀ ਪਿਆਰਾ ਗਲਾਸ ਸ਼ਿਮਰ ਹੈ ਜਿਹੜੀ ਇਹਦੀ ਸ਼ਰਟ ਹੋਊਗੀ, ਬਹੁਤ ਪਿਆਰੀ, ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਬਰ ਜਿਹਾ ਕਲਰ ਹੈ। ਇਹ ਆਪਾਂ ਕੁਝ ਨਵੇਂ ਪੈਟਰਨ ਨਾਲ ਸੂਟ ਤੁਹਾਨੂੰ ਦਿਖਾ ਰਹੇ ਹਾਂ, ਜਿੱਦਾਂ ਕਿ ਸ਼ਰਟ ਹੈ ਜਿਹੜੀ ਉਹ ਪਲੇਨ ਹੋਊਗੀ ਔਰ ਜਿਹੜੀ ਇਹਦੀ ਬਾਟਮ ਹੈ ਉਹ ਆਪਣੀ ਹੈ ਜਿਹੜੀ ਐਮਬ੍ਰੋਇਡਰੀ ਵਾਲੀ ਹੋਊਗੀ। ਦੇਖੋ, ਪਿਓਰ ਜਾਰਜਟ ਦੀ ਜਿਹੜੀ ਇਹਦੀ ਐਮਬ੍ਰੋਇਡਰੀ ਵਾਲੀ ਬਾਟਮ ਹੋਊਗੀ। ਤੁਸੀਂ ਆਪਾਂ ਤੋਂ ਸਟਿਚ ਕਰਕੇ ਵੀ ਮੰਗਵਾ ਸਕਦੇ ਹੋ, ਅਨਸਟਿਚ ਵੀ ਮੰਗਵਾ ਸਕਦੇ ਹੋ, ਤੁਹਾਡੀ ਚੋਇਸ ਹੋਊਗੀ। ਨਾਲ ਜਿਹੜਾ ਸ਼ਰਟ ਦਾ ਇਨਰ ਹੈ ਉਹ ਵੀ ਤੁਹਾਨੂੰ ਪ੍ਰੋਵਾਈਡ ਕਰਾਂਗੇ। ਤੁਸੀਂ ਨਾਲ ਦੁਪੱਟਾ ਵੀ ਆਪਣੇ ਤੋਂ ਲੈ ਸਕਦੇ ਹੋ। ਜੇ ਤੁਹਾਨੂੰ ਨਾਲ ਇਹਦੇ ਕੋਈ ਕੰਟਰਾਸਟ ਚਾਹੀਦਾ ਹੈ ਤਾਂ ਆਪਾਂ ਦੁਪੱਟਾ ਤੁਹਾਨੂੰ ਇਹਦੇ ਨਾਲ ਦਾ ਆਪਾਂ ਇੱਕ ਸੂਟ ਹੈ ਜਿਹੜੀ ਉਹਦੀ ਪਿਕਚਰ ਐਡ ਕਰਾਂਗੇ। ਰੈੱਡ ਕਲਰ 'ਚ ਰੈਡੀ ਕੀਤਾ ਸੀ, ਰੈੱਡ ਨਾਲ ਸੀ ਗ੍ਰੀਨ ਦਾ ਕੰਬੀਨੇਸ਼ਨ ਕਰਕੇ। ਬਹੁਤ ਜ਼ਿਆਦਾ ਪਿਆਰ ਕੀਤਾ ਉਹ ਸੂਟ ਨੂੰ ਵੀ ਤੇ ਬਹੁਤ ਜ਼ਿਆਦਾ ਸੋਹਣਾ ਬਣਿਆ ਸੀ। ਤੁਸੀਂ ਆਪਣਾ ਜਿਹੜਾ ਇੰਸਟਾਗ੍ਰਾਮ ਦਾ ਪੇਜ ਹੈ Kaur boutique ਉੱਨੀ, ਉਹਨੂੰ ਵੀ ਜਾ ਕੇ ਪਲੀਜ਼ ਨਾਲ ਫੋਲੋ ਕਰ ਲਿਓ ਤਾਂ ਕਿ ਜਿਹੜੀਆਂ ਤੁਹਾਨੂੰ ਰੀਲਸ ਨੇ ਤੁਸੀਂ ਉੱਥੇ ਚੈੱਕ ਆਊਟ ਕਰ ਸਕਦੇ ਹੋ। ਤੁਹਾਨੂੰ ਆਪਾਂ ਇਹਦੇ ਨਾਲ ਫੋਟੋ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਉਸ ਅਕੋਰਡਿੰਗ ਇਹ ਸੂਟ ਆਪਣਾ ਜਿਹੜਾ ਰੈਡੀ ਕਰ ਸਕਦੇ ਹੋ। ਵਿਦ ਸਟਿਚਿੰਗ ਵੀ ਲੈ ਸਕਦੇ ਹੋ ਔਰ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ। ਬਹੁਤ ਪਿਆਰਾ ਸੂਟ ਹੈ ਤੇ ਬਹੁਤ ਹੀ ਇਹਦੀ ਰੇਂਜ ਜਿਹੜੀ ਅਫੋਰਡੇਬਲ ਹੈ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈਗਾ। ਤੁਸੀਂ ਮੈਨੂੰ ਜਿਹੜਾ ਇਹਦਾ ਪ੍ਰਾਈਸ ਹੈ WhatsApp ਤੇ ਮੈਸੇਜ ਕਰਕੇ, ਕਾਲ ਕਰਕੇ ਤੁਸੀਂ ਆਪਣਾ ਪ੍ਰਾਈਸ ਜਿਹੜਾ ਕਨਫਰਮ ਕਰ ਸਕਦੇ ਹੋ।
ਸੈਕਿੰਡ ਸੂਟ ਹੈ ਜਿਹੜਾ, ਉਹ ਹੈਗਾ ਆਪਣਾ ਪਿਓਰ ਸਿਲਕ ਦਾ, ਚਿਨਾਰ ਬ੍ਰਾਂਡ ਦਾ ਸਟੱਫ ਰਹੂਗਾ। ਦੇਖੋ, ਤੁਸੀਂ ਚੈੱਕ ਆਊਟ ਕਰ ਸਕਦੇ ਹੋ brand Chinar by the digital prints. ਇਹ ਵਾਲਾ ਸੂਟ ਹੈ ਜਿਹੜਾ ਤੁਹਾਨੂੰ ਪ੍ਰਿੰਟਡ ਸ਼ਰਟ ਹੋਊਗੀ, ਪਿਓਰ ਸਿਲਕ ਹੈ ਇਹ। ਬਹੁਤ ਹੀ ਜ਼ਿਆਦਾ ਸਿੰਪਲ ਸੋਬਰ ਜਿਹਾ ਸੂਟ ਹੈ, ਜਿੱਦਾਂ ਆਪਣੇ ਮੰਮਾ ਲਈ, ਦਾਦੀ ਮੰਮਾ ਲਈ, ਕਿਸੇ ਲਈ ਵੀ ਆਪਾਂ ਕਿਸੇ ਫੰਕਸ਼ਨਲ ਸੂਟ ਰੈਡੀ ਕਰਨੇ ਆ, ਤੁਸੀਂ ਇਹਨੂੰ ਕਿੱਦਾਂ ਵੀ ਵੇਅਰ ਕਰ ਸਕਦੇ ਹੋ ਤੇ ਕੁਝ ਵੀ ਕਰਾਉਣ ਦੀ ਨੀਡ ਨਹੀਂ ਹੈਗੀ। ਪਾਈਪਿੰਗ ਵਗੈਰਾ ਗੋਲਡਨ ਆਪਾਂ ਫਿਨਿਸ਼ਿੰਗ ਦਵਾਂਗੇ ਤੇ ਬਹੁਤ ਜ਼ਿਆਦਾ ਸੋਬਰ ਸਰਦਾਰੀ ਸੂਟ ਬਣ ਕੇ ਰੈਡੀ ਹੋਊਗਾ। ਇਹਦੇ ਨਾਲ ਜਿਹੜੀ ਤੁਸੀਂ ਸਲਵਾਰ ਹੈ ਕੋਈ ਵੀ ਪੇਅਰ ਅਪ ਕਰਵਾ ਸਕਦੇ ਹੋ, ਬੇਸ ਕਲਰ ਦੀ ਵੀ ਕਰਾ ਸਕਦੇ ਹੋ, ਸਕਾਈ ਬਲੂ, ਫਰੋਜ਼ੀ ਵੀ ਕਰਾ ਸਕਦੇ ਹੋ। ਉਹ ਤੁਸੀਂ ਆਪਾਂ ਨੂੰ ਦੱਸ ਦਿਓ ਵੀ ਤੁਹਾਨੂੰ ਕਿਹੜੇ ਕਲਰ ਦੀ ਜਿਹੜੀ ਬਾਟਮ ਇਹਦੇ ਨਾਲ ਚਾਹੀਦੀ ਹੈ, ਆਪਾਂ ਉਹ ਵਾਲੀ ਤੁਹਾਨੂੰ ਪੇਅਰ ਅਪ ਕਰਕੇ ਦੇ ਦੇਵਾਂਗੇ। ਤੇ ਮੇਕ ਸ਼ੋਰ ਤੁਸੀਂ ਪ੍ਰਾਈਸ ਆਪਣਾ WhatsApp ਤੇ ਆਪਣੇ ਨਾਲ ਕਨਫਰਮ ਕਰਨਾ ਹੈ। Then ਤੁਸੀਂ ਆਪਾਂ ਨੂੰ ਪੇਮੈਂਟ ਦਾ ਸਕਰੀਨਸ਼ਾਟ ਭੇਜਣਾ ਹੈ। ਆਫਟਰ that ਤੁਸੀਂ ਜਿਹੜਾ ਆਪਾਂ ਨੂੰ ਐਡਰੈਸ ਸੈਂਡ ਕਰਕੇ ਆਪਣਾ ਜਿਹੜਾ ਸੂਟ ਹੈ ਬੁੱਕ ਕਰ ਸਕਦੇ ਹੋ। ਤੇ ਉਹਦੇ ਵਿੱਚ ਜਿਹੜਾ ਨੈਕਸਟ ਕਲਰ ਹੈ ਉਹ ਇਹ ਵਾਲਾ ਰਿਹਾ। ਵਾਓ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ, ਬਹੁਤ ਹੀ ਪਿਆਰਾ ਕਲਰ ਹੈ। ਦੇਖੋ, ਇਹਦੇ ਨਾਲ ਆਪਾਂ ਜਿਹੜੀ ਬਾਟਮ ਹੈ ਮੈਚ ਕੀਤੀ ਹੋਈ ਹੈ, ਐਦਾਂ ਹੀ ਉਹਦੇ ਨਾਲ ਪਲੇਨ ਕਰੇਪ ਦੀ ਬਾਟਮ ਆਪਾਂ ਤੁਹਾਨੂੰ ਮੈਚ ਕਰਕੇ ਦਵਾਂਗੇ। ਦੇਖੋ, ਉਹ ਵਾਲੇ ਦੋ ਸੂਟ ਆਪਣੇ ਕੋਲ ਅਵੇਲੇਬਲ ਨੇ, ਇਹ ਵਾਲਾ ਸਿੰਗਲ ਹੀ ਪੀਸ ਹੈ, ਮੀਨਸ ਕਿ ਉਹ ਆਪਣੇ ਕੋਲੇ ਆਲ ਓਵਰ ਹੈ, ਦੋ ਸ਼ਰਟਸ ਨੇ। ਇਹ ਵਾਲਾ ਜਿਹੜਾ ਸੂਟ ਹੈ ਇਹ ਸਿੰਗਲ ਹੈ। ਦੇਖੋ, ਵਾਓ, ਕਿੰਨਾ ਪਿਆਰਾ ਸਿੰਪਲ ਸੋਬਰ ਜਿਹਾ ਸੂਟ ਹੈ, ਬਹੁਤ ਹੀ ਸਰਦਾਰੀ ਸੂਟ ਬਣੂਗਾ। ਇਹਦੇ ਨਾਲ ਆਪਾਂ ਪਿਓਰ ਕਮਲ ਚਨੂਨ ਦਾ ਦੁਪੱਟਾ ਐਡ ਕਰ ਸਕਦੇ ਹਾਂ, ਜਿੱਦਾਂ ਪੂਰਾ ਖੁੱਲਾ ਡੁੱਲਾ ਸਿਰ ਤੇ ਰਹਿਣ ਵਾਸਤੇ। ਨਾਲ ਇਹਦੇ ਪਿਓਰ ਕਰੇਪ ਦੀ ਜਿਹੜੀ ਬਾਟਮ ਹੋਊਗੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਸਰਦਾਰੀ ਸੂਟ ਬਣੂਗਾ। ਜਲਦੀ ਤੋਂ ਜਲਦੀ ਤੁਸੀਂ ਆਪਾਂ ਨੂੰ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਤੇ ਆਪਣੇ ਲਈ ਸੋਹਣੇ ਸੋਹਣੇ ਸੂਟ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਤੁਹਾਨੂੰ ਜ਼ਰੂਰੀ ਨਹੀਂ ਹਨਾ ਵੀ ਆਪਾਂ ਇਹ ਵਾਲੇ ਸੂਟ ਹੀ ਲੈਣੇ ਆ, ਜੇ ਤੁਸੀਂ ਆਪਣੇ ਕੋਲੇ ਹਰ ਟਾਈਪ ਦੇ ਜਿਹੜੇ ਵਰਕਰਸ ਨੇ ਅਵੇਲੇਬਲ ਨੇ, ਮਸ਼ੀਨੀ ਵਰਕ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ, ਹੈਂਡ ਵਰਕ 'ਚ, ਹੈਂਡ ਪੇਂਟ 'ਚ, ਕਿਸੇ ਵੀ ਫੈਬਰਿਕ 'ਚ, ਕਿਸੇ ਵੀ ਕਲਰ 'ਚ, ਕਿਸੇ ਵੀ ਐਮਬਰਾਇਡਰੀ ਦੇ ਵਿੱਚ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਸੂਟ ਨੇ ਕਸਟਮਾਈਜ਼ ਕਰਵਾ ਸਕਦੇ ਹੋ। ਤੁਸੀਂ ਆਪਣੇ ਪੇਜ ਤੋਂ ਵੀ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਉੱਥੋਂ ਕੋਈ ਪਸੰਦ ਆ ਉਹਦੇ ਨਾਲ ਦਾ ਸੇਮ ਵੀ ਰੈਡੀ ਕਰ ਦੇਵਾਂਗੇ। ਜੇ ਤੁਹਾਡਾ ਆਪਣਾ ਕੋਈ ਡਿਜ਼ਾਈਨ ਹੈ ਤੁਸੀਂ ਉਹ ਵੀ ਸਾਨੂੰ ਭੇਜ ਕੇ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਨੈਕਸਟ ਸੂਟ ਹੈ ਜਿਹੜਾ ਆਪਣਾ ਉਹ ਹੈਗਾ ਟੈਬੀ ਲਾਈਨਿੰਗ ਦਾ। ਸੌਰੀ, ਸਾਈਡਸ ਦੀਆਂ ਨੋਇਸ ਨੂੰ ਇਗਨੋਰ ਕਰਿਓ ਪਲੀਜ਼।
ਦੇਖੋ, ਇਹ ਨਾਲ ਇਹਦੇ ਪਿਓਰ ਮਸਲੀਨ ਦੀ ਜਿਹੜੀ ਬਾਟਮ ਰਹੂਗੀ, ਬਹੁਤ ਹੀ ਜ਼ਿਆਦਾ ਪਿਆਰੀ, ਬਿਲਕੁਲ ਸੌਫਟ ਦੇਖੋ। ਔਰ ਨਾਲ ਜਿਹੜੀ ਇਹਦੀ ਸ਼ਰਟ ਹੈ, ਇਹ ਰਹੂਗੀ ਪਿਓਰ ਟੈਬੀ ਦੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਰੈਡੀ ਹੋਊਗਾ। ਜਦੋਂ ਆਪਾਂ ਇਹਨੂੰ ਥੋੜੀ ਡਿਜ਼ਾਈਨਿੰਗ ਦਵਾਂਗੇ, ਲੇਸਿਸ ਵਗੈਰਾ ਐਡ ਔਨ ਕਰਾਂਗੇ, ਤਾਂ ਜਿਹੜਾ ਇਹ ਸੂਟ ਹੈ ਬਹੁਤ ਜ਼ਿਆਦਾ ਪਿਆਰਾ ਬਣੂਗਾ। ਤੇ ਜਿਹੜਾ ਇਹਦਾ ਦੁਪੱਟਾ ਹੈ, ਉਹ ਵੀ ਟੈਬੀ ਦਾ ਹੀ ਹੈ, ਦੇਖੋ ਪੂਰਾ ਪ੍ਰਿੰਟਡ। ਜੇ ਤੁਸੀਂ ਆਪਣੇ ਤੋਂ ਵਿਦ ਸਟਿਚਿੰਗ ਲਓਗੇ, then ਆਪਾਂ ਤੁਹਾਨੂੰ ਦੁਪੱਟਾ ਵੀ ਜਿਹੜਾ ਫਿਨਿਸ਼ਿੰਗ ਕਰਕੇ ਦਵਾਂਗੇ, ਫੋਰ ਸਾਈਡ ਲੇਸ ਵਗੈਰਾ ਐਡ ਔਨ ਕਰਕੇ। ਪੂਰਾ ਖੁੱਲਾ ਡੁੱਲਾ ਦੁਪੱਟਾ ਦੇਖੋ, ਪ੍ਰੋਪਰ ਸਿਰ ਤੇ ਟਿਕਣ ਵਾਲਾ ਦੁਪੱਟਾ ਹੈਗਾ। ਕਿੰਨਾ ਜ਼ਿਆਦਾ ਸੋਹਣਾ ਕਲਰ ਹੈ, ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਬਰ ਜਿਹਾ। ਇਹ ਵੀ ਆਪਣੇ ਕੋਲੇ ਸਿੰਗਲ ਪੀਸ ਹੀ ਅਵੇਲੇਬਲ ਹੈ। ਤੁਸੀਂ ਆਪਾਂ ਨੂੰ ਜਿਹੜੇ ਨੰਬਰ ਦਿੱਤਾ ਉਹਦੇ ਤੇ ਕਾਲ ਵੀ ਕਰ ਸਕਦੇ ਹੋ, ਕੋਈ ਇਹੋ ਜਿਹੀ ਗੱਲ ਨਹੀਂ। ਤੁਸੀਂ ਆਪਣੇ ਬੁਟੀਕ ਤੇ ਵਿਜ਼ਿਟ ਕਰਕੇ ਵੀ ਆਪਣਾ ਸੂਟ ਲੈ ਕੇ ਜਾ ਸਕਦੇ ਹੋ। ਤੇ ਜਿਹੜਾ ਆਪਣਾ ਨੈਕਸਟ ਸੂਟ ਹੈ, ਉਹ ਹੈਗਾ ਬਲੈਕ ਕਲਰ ਦਾ, ਬਹੁਤ ਪਿਆਰਾ ਸੂਟ ਹੈ ਵੀ, ਗਰਲਿਸ਼ ਸੂਟ ਬਣੂਗਾ ਇਹ ਵੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਦੇਖੋ ਚੈੱਕ ਕਰੋ। ਸਭ ਦੇ ਜਿਹੜੇ ਪ੍ਰਾਈਸ ਨੇ ਉਹ ਡਿਫਰੈਂਟ ਹੋਣਗੇ, ਫੈਬਰਿਕ ਵੀ ਡਿਫਰੈਂਟ ਹੋਣਗੇ। ਤੁਸੀਂ ਆਪਾਂ ਨੂੰ ਪਿਕਚਰ ਸੈਂਡ ਕਰਕੇ ਜਿਹੜਾ ਆਪਾਂ ਤੋਂ ਪ੍ਰਾਈਸ ਪੁੱਛ ਸਕਦੇ ਹੋ ਤੇ ਫੈਬਰਿਕ ਵੀ ਪੁੱਛ ਸਕਦੇ ਹੋ। ਜੋ ਵੀ ਤੁਹਾਡੀਆਂ ਇਨਕੁਆਇਰੀਜ਼ ਨੇ, ਤੁਸੀਂ ਆਪਣੇ ਤੋਂ ਲੈ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਪਿਆਰਾ ਪ੍ਰਿੰਟ ਹੈ। ਦੇਖੋ, ਇਹਦੇ ਤੇ ਵੀ ਆਪਾਂ ਨੂੰ ਕੁਝ ਵੀ ਕਰਾਉਣ ਦੀ ਨੀਡ ਨਹੀਂ ਹੈਗੀ, ਜਸਟ ਇਹਨੂੰ ਆਪਾਂ ਪਾਈਪਿੰਗ ਵਗੈਰਾ ਦੇ ਕੇ, ਨੈਕ ਡਿਜ਼ਾਈਨ ਕਰਕੇ ਇਦਾਂ ਹੀ ਸਟਿਚਿੰਗ ਕਰਾ ਸਕਦੇ ਹਾਂ। Long shirt with pant palazzo ਬਣਾ ਸਕਦੇ ਹਾਂ। ਜੇ ਤੁਸੀਂ ਸਲਵਾਰ ਲਾਈਕ ਕਰਦੇ ਹੋ ਤੇ ਸਲਵਾਰ 'ਚ ਜੇ ਤੁਸੀਂ ਥੋੜਾ ਪਾਰਟੀ ਵੇਅਰ ਲੁੱਕ 'ਚ ਜਾਣਾ ਚਾਹੁੰਦੇ ਹੋ, ਤਾਂ ਆਪਾਂ ਸਲਵਾਰ ਤੇ ਹਲਕਾ ਵਰਕ ਵੀ ਕਰਾ ਸਕਦੇ ਹਾਂ। ਉਹ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਕਿਸ ਲੁੱਕ 'ਚ ਰੈਡੀ ਕਰਾਉਣਾ। ਦੁਪੱਟਾ ਵਗੈਰਾ ਜੇ ਤੁਸੀਂ ਆਪਣੇ ਤੋਂ ਬਾਏ ਕਰਨਾ ਤਾਂ ਆਪਾਂ ਤੁਹਾਨੂੰ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕਿਹੜੇ ਦੁਪੱਟਾ ਤੁਸੀਂ ਲਾਈਕ ਕਰਦੇ ਹੋ, ਤੇ ਆਪਾਂ ਉਹ ਦੁਪੱਟਾ ਉਸੇ ਫੈਬਰਿਕ 'ਚ ਤੁਹਾਨੂੰ ਪ੍ਰੋਪਰ ਡਾਈ ਕਰਕੇ, ਫੋਰ ਸਾਈਡ ਲੇਸ ਵਗੈਰਾ ਐਡ ਔਨ ਕਰਕੇ ਤੁਹਾਨੂੰ ਭੇਜ ਦਾਂਗੇ। ਉਹ ਸਾਰੀ ਚੀਜ਼ ਤੁਸੀਂ ਮੈਨੂੰ ਮੈਂਸ਼ਨ ਕਰ ਦਿਓ, ਮੇਰੇ ਨਾਲ ਇੱਕ ਵਾਰ ਗੱਲ ਕਰ ਲਿਓ ਫੋਨ ਤੇ। ਔਰ ਜਿਹੜਾ ਲਾਸਟ ਸੂਟ ਹੈ, ਮੋਸਟ ਟ੍ਰੈਂਡਿੰਗ ਪ੍ਰਿੰਟ, ਬਹੁਤ ਹੀ ਜ਼ਿਆਦਾ ਪਿਆਰਾ, ਇਹ ਹੈਗਾ ਖਾਦੀ ਦੇ ਵਿੱਚ।
ਪਿਓਰ ਖਾਦੀ ਕਾਟਨ, ਕੋਈ ਚੁਭਣ ਵਾਲਾ ਨਹੀਂ। ਖਾਦੀ ਸੁਣ ਕੇ ਤੁਸੀਂ ਇਦਾਂ ਨਾ ਸੋਚਿਓ ਵੀ ਇਹ ਹਾਰਡ ਹੋਊਗਾ ਜਾਂ ਵੇਅਰ ਕਰਨੇ ਦੇ ਵਿੱਚ ਆਪਾਂ ਨੂੰ ਕੋਈ ਇਰੀਟੇਸ਼ਨ ਹੋਊਗੀ, ਇਹੋ ਜਿਹਾ ਕੁਝ ਵੀ ਨਹੀਂ ਹੋਊਗਾ। ਬ੍ਰਾਂਡ ਬਾय ਰੰਗ ਰਸੀਆ। ਦੇਖੋ, ਤੁਹਾਨੂੰ ਵਿਦਆਊਟ ਬ੍ਰਾਂਡ ਕੋਈ ਵੀ ਸੂਟ ਨਹੀਂ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਹੈ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਤੇ ਸੋਬਰ ਹੈ। ਇਹਨੂੰ ਬਹੁਤ ਜ਼ਿਆਦਾ ਸੋਹਣੇ ਤਰੀਕੇ ਨਾਲ ਆਪਾਂ ਰੈਡੀ ਕਰ ਸਕਦੇ ਹਾਂ ਲੇਸਿਸ ਐਡ ਔਨ ਕਰਕੇ। ਤੇ ਜਿਹੜਾ ਇਹਦੀ ਬਾਟਮ ਹੈ, ਉਹ ਪਿਓਰ ਮਸਲੀਨ ਦੀ ਸਕਿਨ ਕਲਰ ਦੀ। ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ, ਬਹੁਤ ਹੀ ਜ਼ਿਆਦਾ ਸੋਹਣਾ। ਪਰਸਨਲੀ ਮੈਨੂੰ ਬਹੁਤ ਪਸੰਦ ਹੈ ਸੂਟ। ਦੇਖੋ ਕਿੰਨਾ ਜ਼ਿਆਦਾ ਪਿਆਰਾ ਲੱਗ ਰਿਹਾ। ਤੁਸੀਂ ਇਦਾਂ ਨਹੀਂ ਸੋਚਿਓ ਵੀ ਇਹ ਲਾਈਟ ਹੈ। ਇਹ ਲਾਈਟ ਦੇ ਨਾਲ ਨਾਲ ਇਹਨੂੰ ਆਪਾਂ ਡਾਰਕ ਵੀ ਬਣਾ ਸਕਦੇ ਹਾਂ। ਜਿੱਦਾਂ ਇਹਨੂੰ ਆਪਾਂ ਮਹਿਰੂਨ ਫਲਾਰ ਦੇ ਨਾਲ ਲੇਸਿਸ ਐਡ ਔਨ ਕਰਕੇ ਇਹਨੂੰ ਆਪਾਂ ਡਿਜ਼ਾਈਨਿੰਗ ਜਿਹੜੀ ਡਾਰਕ ਸ਼ੇਡ ਦੇ ਨਾਲ ਦੇ ਸਕਦੇ ਹਾਂ, ਔਰ ਜਿਹੜਾ ਦੁਪੱਟਾ ਆਪਾਂ ਉਹ ਟਾਈ ਡਾਈ ਕਰਾਂਗੇ ਤੇ ਵਿੱਚ ਆਪਾਂ ਮਰੂਨ ਦਾ ਟੱਚ ਦੇਵਾਂਗੇ, ਤਾਂ ਜਿਹੜਾ ਇਹ ਸੂਟ ਆਪਣਾ ਲਾਈਟ ਨਹੀਂ ਰਹੂਗਾ। ਜੇ ਤੁਸੀਂ ਲਾਈਟ ਪਸੰਦ ਕਰਦੇ ਹੋ, ਫਿਰ ਆਪਾਂ ਇਹਦੇ ਵਿੱਚ ਕੁਝ ਵੀ ਡਾਰਕ ਦਾ ਨਹੀਂ ਐਡ ਔਨ ਕਰਾਂਗੇ। ਉਹ ਸਾਰੀਆਂ ਚੀਜ਼ਾਂ ਤੁਹਾਡੇ ਤੇ ਡਿਪੈਂਡ ਕਰਦੀਆਂ ਨੇ ਵੀ ਤੁਸੀਂ ਕਿਹਦੇ ਵਿੱਚ ਜਾਣਾ ਚਾਹੁੰਦੇ ਹੋ, ਲਾਈਟ ਦੇ ਵਿੱਚ ਜਾਣਾ ਚਾਹੁੰਦੇ ਹੋ ਜਾਂ ਡਾਰਕ 'ਚ ਜਾਣਾ ਚਾਹੁੰਦੇ ਹੋ। ਉਹ ਆਪਾਂ ਸਾਰੀ ਚੀਜ਼ਾਂ ਜਿਹੜੀਆਂ ਡਿਸਕਸ ਕਰ ਲਵਾਂਗੇ। ਤੇ ਹੋਪ ਸੋ ਤੁਹਾਨੂੰ ਆਪਣੀ ਜਿਹੜੀ ਕਲੈਕਸ਼ਨ ਆ ਉਹ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਕਲੈਕਸ਼ਨ ਕਿੱਦਾਂ ਦੀ ਲੱਗੀ, ਤੇ ਆਪਣੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ। ਹੋਪ ਸੋ ਤੁਹਾਨੂੰ ਅੱਜ ਦੀ ਕਲੈਕਸ਼ਨ ਵਧੀਆ ਲੱਗੀ ਹੋਊਗੀ। ਸੋ ਆਪਾਂ ਨੈਕਸਟ ਕਲੈਕਸ਼ਨ ਦੇ ਨਾਲ ਤੁਹਾਨੂੰ ਜਲਦੀ ਮਿਲਾਂਗੇ। ਉਦੋਂ ਤੱਕ ਤੁਸੀਂ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। Thank you so much ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।